ਕਿ ਜਿਹੜੀ ਰੂਟੀਨ ਦੀ ਮਰਿਆਦਾ ਸੀ ਉਹ ਇਹ ਸੀ ਵੀ ਪਹਿਲਾਂ ਸਵੇਰ ਦੇ ਵਕਤ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਸੀ ਤੇ ਉਸ ਤੋਂ ਬਾਅਦ ਸਤਿਗੁਰੂ ਮਹਾਰਾਜ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਸਨ। ਪਰ ਉਸ ਦਿਨ ਆਸਾ ਕੀ ਵਾਰ ਦਾ ਕੀਰਤਨ ਤੋਂ ਬਾਅਦ ਭਾਈ ਮਨੀ ਰਾਮ ਨੇ, ਕਿਉਂਕਿ ਅਜੇ ਅੰਮ੍ਰਿਤ ਨਹੀਂ ਛਕਾਇਆ, ਬਾਅਦ ਵਿੱਚ ਉਹ ਭਾਈ ਮਨੀ ਸਿੰਘ ਬਣੇ ਨੇ, ਭਾਈ ਮਨੀ ਰਾਮ ਨੇ ਸ਼ਬਦ ਦੀ ਵਿਚਾਰ ਕੀਤੀ ਹੈ। ਸ਼ਬਦ ਦੀ ਵਿਚਾਰ ਕਰਨ ਤੋਂ ਬਾਅਦ ਦੀਵਾਨ ਦੀ ਸਮਾਪਤੀ ਨਹੀਂ ਹੋਈ, ਸਗੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਆਨ ਦੇ ਵਿੱਚੋਂ ਕਿਰਪਾਨ ਲਿਸ਼ਕਦੀ ਹੋਈ ਕੱਢ ਕੇ ਸਟੇਜ ਦੇ ਉੱਤੇ ਆਏ ਨੇ ਤੇ ਉਹਨਾਂ ਨੇ ਕੜਕ ਕੇ ਆਵਾਜ਼ ਇੱਕ ਦਿੱਤੀ ਹੈ। ਉਹ ਆਵਾਜ਼ ਸੀ ਕਿ ਮੈਨੂੰ ਇੱਕ ਸਿਰ ਦੀ ਲੋੜ ਹੈ। ਇੱਕ ਵਿਦਵਾਨ ਪੁਰਸ਼ ਲਿਖਦਾ ਹੈ ਕਿ ਇਸ ਗੜ੍ਹ ਦੇ ਖੁੱਲੇ ਮੈਦਾਨ ਅੰਦਰ ਮੇਰੇ ਪ੍ਰੀਤਮ ਦੀ ਸੋਹਣੀ ਸ਼ਮਸ਼ੀਰ ਚਮਕੀ, ਕਾਲੀ ਬੱਦਲੀ ਚੋਂ ਕਾਲੀ ਰਾਤ ਅੰਦਰ ਲਿਸ਼ਕਦੀ ਹੋਈ ਇੱਕ ਸ਼ਮਸ਼ੀਰ ਚਮਕੀ। ਸਤਿਗੁਰੂ ਜੀ ਨੇ ਸ਼ਮਸ਼ੀਰ ਚਮਕਦੀ ਹੋਈ ਬਾਹਰ ਕੱਢ ਕੇ ਕਿਹਾ, ਮੈਨੂੰ ਇੱਕ ਸਿਰ ਦੀ ਲੋੜ ਹੈ। ਤੇ ਫਿਰ ਸਤਿਗੁਰ ਦੇ ਉਸ ਆਵਾਜ਼ ਨੂੰ ਸੁਣ ਕੇ ਇਤਿਹਾਸਕਾਰ ਲਿਖਦੇ ਨੇ ਵੀ ਤੀਸਰੀ ਆਵਾਜ਼ ਦੇ ਉੱਤੇ ਭਾਈ ਦਇਆ ਰਾਮ ਜੀ ਜਿਹੜੇ ਲਾਹੌਰ ਦੇ ਰਹਿਣ ਵਾਲੇ ਨੇ ਉਹ ਉੱਠੇ ਨੇ ਤੇ ਉਸ ਵਕਤ ਆਪਣਾ ਸੀਸ ਜਿਹੜਾ ਹੈ ਉਹ ਸਤਿਗੁਰ ਨੂੰ ਭੇਂਟ ਕੀਤਾ ਹੈ। ਜਦੋਂ ਸਤਿਗੁਰੂ ਜੀ ਨੇ ਆਵਾਜ਼ ਮਾਰੀ, ਅਦੀਬ ਪੁਰਸ਼ ਲਿਖਦਾ ਹੈ, ਪਹਿਲੋਂ ਦਇਆ ਆਈ ਫਿਰ ਧਰਮ ਆਇਆ, ਹਿੰਮਤ ਅਣ ਕੇ ਉਸ ਦੇ ਪੈਰ ਚੁੰਮੇ, ਮੋਹਕਮ ਲਾਹ ਸਾਰੇ ਸ਼ੰਕੇ ਭਰਮ ਆਇਆ, ਸਾਹਿਬ ਨਿੱਤਰਿਆ ਫਿਰ ਮੈਦਾਨ ਅੰਦਰ, ਉਹਦੀ ਕਿਰਪਾ ਹੋਈ, ਉਹਦੀ ਬਖਸ਼ਿਸ਼ ਹੋਈ, ਉਸ ਪਰਮਾਤਮਾ ਦੀ ਬਖਸ਼ਿਸ਼ ਹੋਈ ਤੇ ਪੰਜਾਂ ਨੇ ਆਪਣੇ ਸੀਸ ਦਿੱਤੇ। ਤੇ ਜਦੋਂ ਪਹਿਲੀ ਆਵਾਜ਼ ਦੇ ਉੱਤੇ ਭਾਈ ਦਇਆ ਰਾਮ ਜੀ ਲਾਹੌਰ ਦੇ ਰਹਿਣ ਵਾਲੇ ਉੱਠੇ ਨੇ ਤੇ ਸਤਿਗੁਰੂ ਮਹਾਰਾਜ ਭਾਈ ਦਇਆ ਰਾਮ ਨੂੰ ਪੁੱਛਦੇ ਨੇ, ਭਾਈ ਦਇਆ ਰਾਮ ਨੂੰ ਆਖਦੇ ਨੇ ਵੀ ਭਾਈ ਦਇਆ ਰਾਮ, ਤੂੰ ਪਹਿਲੀ ਆਵਾਜ਼ ਨਹੀਂ ਸੀ ਸੁਣੀ? ਭਾਈ ਸੋਹਣ ਸਿੰਘ ਦੇ ਸੀਤਲ ਦੇ ਬੋਲ ਨੇ, ਬੋਲੇ ਫਿਰ ਦਸ਼ਮੇਸ਼ ਜੀ ਕੁਝ ਰੋਹ ਵਿੱਚ ਆ ਕੇ, ਮਰਦ ਅਖਾਵੇ ਸੂਰਮਾ ਉੱਠੇ ਚਿਰ ਲਾ ਕੇ, ਮਰਦ ਤੇ ਉਹ ਜੋ ਸੀਸ ਤਲੀ ਟਿਕਾਵੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਰਦ ਸੂਰਮਾ ਤੇ ਉਹ ਹੈ ਜੋ ਆਪਣਾ ਸਿਰ ਤਲੀ ਦੇ ਉੱਤੇ ਟਿਕਾ ਕੇ ਆਉਂਦਾ ਹੈ। ਕਦ ਤੱਕ ਜਿਉਂਦਾ ਰਹੇਗਾ ਲੱਜ ਨਾਮ ਨੂੰ ਲਾ ਕੇ। ਸਤਿਗੁਰੂ ਮਹਾਰਾਜ ਭਾਈ ਦਇਆ ਰਾਮ ਨੂੰ ਆਖਦੇ ਨੇ, ਹੋ ਕੇ ਸਿੱਖ ਅਕਾਲ ਦਾ ਡਰ ਕਾਲ ਤੋਂ ਖਾ ਕੇ, ਕਦ ਤੱਕ ਜਿਉਂਦਾ ਰਹੇਗਾ ਲੱਜ ਨਾਮ ਨੂੰ ਲਾ ਕੇ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਖੁਸ਼ੀਆਂ ਲੈ ਅੱਜ ਮੇਰੀਆਂ ਭੇਟ ਸੀਸ ਚੜਾ ਕੇ, ਪੰਥ ਜੀਵੇਗਾ ਜੋਧਿਆ ਜਸ ਤੇਰਾ ਗਾ ਕੇ। ਤੇ ਸਤਿਗੁਰੂ ਮਹਾਰਾਜ ਦੀ ਜਦੋਂ ਉਹ ਆਵਾਜ਼ ਸੁਣ ਕੇ ਦਇਆ ਰਾਮ ਉੱਠਿਆ, ਢਾਡੀ ਸੋਹਣ ਸਿੰਘ ਸੀਤਲ ਲਿਖਦੇ ਨੇ, ਦਇਆ ਰਾਮ ਇੱਕ ਸਿੱਖ ਲਾਹੌਰੀਆ ਸੀ, ਪੱਲਾ ਗਲ ਵਿੱਚ ਪਾ ਕੇ ਉਹ ਉੱਠਿਆ ਤੇ ਦਇਆ ਰਾਮ ਉੱਠ ਕੇ ਕਹਿੰਦਾ ਹੈ, ਸਤਿਗੁਰ ਦੇ ਅੱਗੇ ਜਾ ਕਰਕੇ ਕਹਿਣ ਲੱਗਾ, ਸਤਿਗੁਰੂ ਭੁੱਲਣ ਹਾਰ ਹਾਂ, ਭੁੱਲ ਗਿਆ, ਭੁੱਲ ਬਖਸ਼ੋ। ਉੱਠਿਆ ਦੇਰੀ ਲਾ ਕੇ ਮੈਂ ਆਏ ਕੇ ਜੀ। ਕਹਿਣ ਲੱਗਾ, ਸਤਿਗੁਰੂ ਦੇਰੀ ਹੋ ਗਈ ਮੈਨੂੰ ਉੱਠਦਿਆਂ, ਮੈਂ ਭੁੱਲਣ ਹਾਰ ਹਾਂ ਤੇ ਮੈਨੂੰ ਬਖਸ਼ ਲਓ। ਸਤਿਗੁਰੂ ਕਹਿਣ ਲੱਗੇ, ਦੇਰੀ ਕਿਉਂ ਲੱਗੀ? ਤੇ ਦਇਆ ਰਾਮ ਇੱਕ ਗੱਲ ਕਹਿੰਦਾ ਹੈ, ਕਹਿਣ ਲੱਗਾ, ਸੀਸ ਤਾਂ ਉਦੋਂ ਹੀ ਭੇਟਾ ਚਾੜ੍ਹ ਦਿੱਤਾ, ਸੀਸ ਉਦੋਂ ਤੋਂ ਭੇਟਾ ਹੀ ਚਾੜ੍ਹ ਦਿੱਤਾ, ਚਰਨ ਛੋਹੇ ਸੀ ਜਦੋਂ ਆਏ ਕੇ ਜੀ। ਕਹਿਣ ਲੱਗਾ, ਸਤਿਗੁਰੂ ਦਾਤਿਆ, ਇਸ ਕਸਮ ਕਸ਼ ਦੇ ਵਿੱਚ ਸਮਾਂ ਗੁਜ਼ਰ ਗਿਆ ਵੀ ਮੈਂ ਸੋਚਦਾ ਸੀ ਵੀ ਇਹ ਸੀਸ ਤੇ ਉਦੋਂ ਹੀ ਸਤਿਗੁਰੂ ਨੂੰ ਭੇਟਾ ਕਰ ਦਿੱਤਾ ਸੀ ਜਿੱਦਣ ਆ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਸੀ। ਤੇ ਇਹ ਵੀ ਗੱਲ ਯਾਦ ਰੱਖਿਓ, ਇਹ ਸਮਝਿਓ ਨਾ ਵੀ ਮਤਾ ਉਸ ਦਿਨ ਇਹ ਪੰਜ ਪਿਆਰੇ ਪਹਿਲੀ ਵਾਰ ਆਏ ਸਨ, ਨਹੀਂ, ਇਹ ਪੰਜ ਪਿਆਰੇ ਉੱਠਣ ਵਾਲੇ ਬੜੇ ਲੰਬੇ ਸਮੇਂ ਤੋਂ ਗੁਰੂ ਘਰ ਦੇ ਵਿੱਚ ਪਹਿਲਾਂ ਆ ਚੁੱਕੇ ਸਨ। ਇਹਨਾਂ ਪੰਜਾਂ ਪਿਆਰਿਆਂ ਨੇ ਜਿਨ੍ਹਾਂ ਨੇ ਸੀਸ ਭੇਟ ਕੀਤਾ, ਇਹਨਾਂ ਨੇ ਭੰਗਾਣੀ ਦਾ ਯੁੱਧ ਵੀ ਲੜਿਆ ਹੋਇਆ ਏ, ਇਹਨਾਂ ਗੁਰੂ ਕੇ ਸਿੱਖਾਂ ਨੇ ਨਧੌਣ ਦਾ ਯੁੱਧ ਵੀ ਲੜਿਆ ਹੋਇਆ ਹੈ, ਹੋਰ ਅਨੇਕਾਂ ਯੁੱਧ, ਵਿਸਾਵਲੀ ਦਾ ਯੁੱਧ ਵੀ ਲੜਿਆ ਹੋਇਆ ਹੈ ਤੇ ਬੜੇ ਚਿਰ ਤੋਂ ਆਏ ਹੋਏ ਸਨ। ਤੇ ਭਾਈ ਦਇਆ ਰਾਮ ਆਖਦਾ ਏ ਕਿ ਮੈਂ ਤੇ ਸੋਚਦਾ ਸੀ ਵੀ ਇਹ ਸੀਸ ਇਹ ਉਦਣ ਦਾ ਹੀ ਗੁਰੂ ਨੂੰ ਭੇਟ ਕਰ ਦਿੱਤਾ ਜਿੱਦਣ ਆ ਕੇ ਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਸੀ, ਤੇ ਅੱਜ ਗੁਰੂ ਕਿਹੜਾ ਸੀਸ ਮੰਗਦਾ ਏ। ਬਸ ਆਹੀ ਸੋਚਦਾ ਵੀ ਸ਼ਾਇਦ ਜਿਹੜੀ ਇਹ ਗੁਰੂ ਦੀ ਅਮਾਨਤ ਸੀਸ ਹੈ ਤੇ ਇਹ ਸੀਸ ਅੱਜ ਗੁਰੂ ਲੈਣਾ ਚਾਹੁੰਦਾ ਏ, ਇਸ ਕਰਕੇ ਸਤਿਗੁਰੂ ਤੁਹਾਡੀ ਤੀਜੀ ਆਵਾਜ਼ ਤੇ ਉੱਠਿਆ ਏ। ਤੇ ਸਤਿਗੁਰੂ ਉਹਦੀ ਬਾਂਹ ਪਕੜ ਕੇ ਤੰਬੂ ਵਿੱਚ ਲੈ ਕੇ ਗਏ ਤੇ ਸਤਿਗੁਰੂ ਉਹਨੂੰ ਅਖਾਸ਼ ਪੁੱਛਦੇ ਨੇ, ਦਇਆ ਰਾਮ ਤੇਰੀ ਆਖਰੀ ਇੱਛਾ ਕੀ ਹੈ? ਤੇ ਖਿਆਲ ਕਰਨਾ, ਗਜ਼ਬ ਦੀ ਗੱਲ ਭਾਈ ਦਇਆ ਰਾਮ ਆਖਦਾ ਏ, ਸਾਡੀ ਕੋਈ ਇੱਛਾ ਹੋਵੇ, ਸਾਡਾ ਇਹੋ ਜਿਹਾ ਅੰਤਮ ਸਮਾਂ ਹੋਵੇ, ਅਸੀਂ ਕਹਿੰਦੇ ਫਲਾਨਾ ਰਿਸ਼ਤੇਦਾਰ ਮੈਂ ਉਹਨੂੰ ਮਿਲ ਲਵਾਂ, ਧੀਆਂ ਪੁੱਤਰ ਵਿਦੇਸ਼ ਗਏ ਨੇ ਜਾਂ ਕਿਤੇ ਗਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਸੱਦ ਲਵਾਂ, ਆਖਰੀ ਵਾਰ ਮੂੰਹ ਵੇਖ ਲਵਾਂ, ਸਾਡੀ ਇੱਛਾ ਉਹ ਹੁੰਦੀ ਹੈ। ਦਇਆ ਰਾਮ ਤੂੰ ਇੱਕ ਵਾਰ ਨਹੀਂ ਕਿਹਾ ਮੈਂ ਮੈਂ ਘਰੋਂ ਆਇਆ ਕਈ ਚਿਰ ਦਾ, ਮੈਂ ਆਪਣੀ ਪਤਨੀ ਨੂੰ ਮਿਲ ਲਵਾਂ, ਆਪਣੇ ਪੁੱਤਰਾਂ ਨੂੰ ਮਿਲ ਲਵਾਂ, ਆਪਣੇ ਮਾਂ-ਬਾਪ ਨੂੰ ਮਿਲ ਲਵਾਂ। ਦਇਆ ਰਾਮ ਕੀ ਖਾਸ ਦੱਸਦਾ ਏ? ਕਹਿਣ ਲੱਗਾ, ਸਤਿਗੁਰੂ।
ਜਦੋਂ ਇਸ ਸਿਰ ਦੇ ਉੱਤੇ ਵਾਰ ਹੋਣਾ, ਧੌਣ ਦੇ ਉੱਤੇ ਵਾਰ ਹੋਣਾ ਤੁਹਾਡੀ ਕਿਰਪਾਨ ਦਾ, ਤੇ ਮੇਰਾ ਸਿਰ ਧੜ ਦੇ ਨਾਲੋਂ ਵੱਖਰਾ ਹੋਣਾ ਏ, ਉਸ ਵਕਤ ਮੇਰਾ ਆਪਣਾ ਕੋਈ ਬਲ ਨਹੀਂ ਹੋਣਾ। ਕਿਤੇ ਇਹ ਨਾ ਹੋਵੇ ਕਿ ਇਹ ਸਿਰ ਕਿਸੇ ਹੋਰ ਦੇ ਚਰਨਾਂ ਦੇ ਉੱਤੇ ਡਿੱਗ ਜਾਵੇ। ਕਿਰਪਾ ਕਰੀ ਇਹ ਸੀਸ ਕੇਵਲ ਤੇ ਕੇਵਲ ਤੇਰੇ ਚਰਨਾਂ ਦੇ ਉੱਤੇ ਆ ਕੇ ਡਿੱਗ ਪਏ, ਇਹ ਸੀਸ ਕਿਤੇ ਹੋਰ ਨਾ ਡਿੱਗੇ, ਨਹੀਂ ਤੇ ਲੋਕ ਕਹਿਣਗੇ ਇਹ ਸਿੱਖ ਉਹ ਥਾਂ ਥਾਂ ਦੇ ਉੱਤੇ ਆਪਣਾ ਸਿਰ ਜਿਹੜਾ ਸੀ ਉਹ ਝੁਕਾਉਂਦਾ ਫਿਰਦਾ ਏ। ਕਿਤੇ ਦਇਆ ਰਾਮ ਦੀ ਉਹ ਕਹੀ ਹੋਈ ਗੱਲ ਕਿਤੇ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਅੱਜ ਤੇ ਸਿੱਖ ਗੁਰੂ ਦੇ ਅੱਗੇ ਆ ਕੇ ਵੀ ਝੁਕ ਜਾਂਦਾ, ਸਿਰ ਝੁਕਾ ਦਿੰਦਾ ਏ, ਤੇ ਵੀਰਵਾਰ ਨੂੰ ਕਬਰ ਜਿਹੜੀ ਆ ਉਹ ਵੀ ਨਹੀਂ ਛੱਡਦਾ, ਮੰਗਲਵਾਰ ਨੂੰ ਕਿਸੇ ਹੋਰ ਥਾਂ ਤੇ ਚਲਾ ਜਾਂਦਾ ਏ, ਸ਼ਨੀਵਾਰ ਨੂੰ ਕਿਸੇ ਹੋਰ ਥਾਂ ਤੇ ਚਲਾ ਜਾਂਦਾ ਏ। ਇਹ ਬੜਾ ਕੀਮਤੀ ਸਿਰ ਹੈ ਜਿਹਨੂੰ ਭਾਈ ਦਇਆ ਰਾਮ ਆਖਦਾ ਏ, ਜੇ ਫਿਰ ਵੀ ਤਲਵਾਰ ਤੇ ਪਰਖਣਾ ਏ, ਦਾਸ ਹਾਜ਼ਰ ਹੈ ਦੇਖੋ ਅਜਮਾਏ ਕੇ ਜੀ। ਆਖਰੀ ਇੱਛਾ ਹੀ ਇੱਕ ਸਤਿਗੁਰੂ ਮੇਰੇ, ਇਹ ਸੀਸ ਡਿਗੇ ਤੇਰੇ ਚਰਨਾਂ ਤੇ ਆਏ ਕੇ ਜੀ। ਇਹ ਸੀਸ ਤੁਹਾਡੇ ਚਰਨਾਂ ਦੇ ਉੱਤੇ ਡਿੱਗੇ, ਹੋਰ ਨਾ ਕਿਤੇ ਡਿੱਗੇ। ਸਤਿਗੁਰੂ ਜੀ ਲਹੂ ਭਿੱਜੀ ਤਲਵਾਰ ਦੂਜੀ ਵਾਰ ਫਿਰ ਆ ਕੇ ਸਟੇਜ ਦੇ ਉੱਤੇ ਸਤਿਗੁਰ ਕਹਿੰਦੇ ਨੇ, ਮੈਨੂੰ ਦੂਸਰੇ ਸਿਰ ਦੀ ਮੰਗ ਹੈ। ਹੁਣ ਖਾਸ ਧਿਆਨ ਦਿਓ, ਪਹਿਲੀ ਵਾਰ ਤੇ ਜਦੋਂ ਸਤਿਗੁਰੂ ਜੀ ਨੇ ਸੀਸ ਮੰਗਿਆ ਤੇ ਕੁਝ ਆਸ ਸੀ ਵੀ ਸੀਸ ਸ਼ਾਇਦ ਲਿਆ ਹੋਵੇ ਜਾਂ ਕਿਵੇਂ ਹੋਵੇ, ਪਰ ਹੁਣ ਤੇ ਪ੍ਰਤੱਖ ਹੀ ਹੈ ਨਾ ਵੀ ਕਿਰਪਾਨ ਲਹੂ ਦੇ ਨਾਲ ਭਿੱਜੀ ਹੋਈ ਹੈ ਤੇ ਪਰਤ ਕੇ ਇਹ ਸੀਸ ਲੈਣਾ ਹੀ ਹੈ। ਤੇ ਜਦੋਂ ਦੂਜੀ ਆਵਾਜ਼ ਮਾਰੀ ਤੇ ਫਿਰ ਧਰਮ ਚੰਦ ਦਿੱਲੀ ਦੇ ਰਹਿਣ ਵਾਲੇ ਉਹ ਉੱਠੇ ਨੇ, ਉਹਨਾਂ ਨੇ ਆਪਣਾ ਸੀਸ ਭੇਂਟ ਕੀਤਾ। ਤੀਸਰੀ ਵਾਰ ਸਤਿਗੁਰੂ ਜੀ ਨੇ ਹਾਕ ਮਾਰੀ ਤੇ ਫਿਰ ਹਿੰਮਤ ਰਾਏ ਜਗਨਨਾਥਪੁਰੀ ਤੋਂ ਉਹ ਉੱਠੇ ਨੇ, ਆਪਣਾ ਸੀਸ ਭੇਟ ਕੀਤਾ। ਚੌਥੀ ਆਵਾਜ਼ ਦੇ ਦਵਾਰਕਾ ਦਾਸ ਤੋਂ ਭਾਈ ਮੋਹਕਮ ਚੰਦ ਉਹ ਉੱਠੇ ਨੇ, ਆਪਣਾ ਸੀਸ ਭੇਂਟ ਕੀਤਾ। ਤੇ ਪੰਜਵੀਂ ਆਵਾਜ਼ ਜੋ ਸਤਿਗੁਰੂ ਜੀ ਨੇ ਮਾਰੀ ਹੈ ਤੇ ਉਸ ਵਕਤ ਸਾਹਿਬ ਚੰਦ ਬਿਦਰ ਤੋਂ ਉਹ ਉੱਠੇ ਨੇ ਤੇ ਆਪਣਾ ਸੀਸ ਭੇਟ ਕੀਤਾ।